ਕੱਪ ਦੇ। ਪਰ ਇਧਰਲੇ ਪਾਸੇ ਕਬੱਡੀ, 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 ਕਬੱਡੀ। ਆਹ ਲੱਗਦਾ ਜ਼ੋਰ ਹੁੰਦੀ ਪਈ, ਬੱਲੇ ਬੱਲੇ, ਕਮਾਲ ਹੁੰਦੀ ਹੋਈ, ਕਮਾਲ। ਕਹਿੰਦੇ ਹੱਥ ਘੁੱਟ ਕੇ ਫੜ ਲਏ ਵੇ, ਹਲੇ ਸਾਡੀ ਉਮਰ ਨਿਆਣੀ। ਆਹ ਮੈਂ ਸੁਣਿਆ ਮੇਲੇ 'ਚੋਂ ਵਿਛੜੇ ਕਈ ਰੂਹਾਂ ਦੇ ਹਾਣੇ, ਪਰ ਲੱਗਦਾ ਜ਼ੋਰ ਤੇ 30 ਕੁ ਸਕਿੰਟਾਂ ਵਾਲੀ ਖੇਡ ਹੈ ਅੱਜ, 30 ਕੁ ਸਕਿੰਟਾਂ ਵਾਲੀ ਖੇਡ। ਉਧਰਲੇ ਪਾਸੇ ਸਾਡੇ ਐਸਐਸ ਮਾਨ, ਕਹਿੰਦੇ ਐਡਵੋਕੇਟ ਸਾਹਿਬ ਬਟਾਲੇ ਤੋਂ ਪੁੱਜ ਗਏ ਨੇ। ਐਸਐਸ ਮਾਨ ਐਡਵੋਕੇਟ ਸਾਹਿਬ ਬਟਾਲੇ ਤੋਂ ਪੁੱਜੇ ਹੋਏ ਨੇ। ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ। ਸਭ ਭਰਾ ਨੇ ਪਿਆਰ ਕਮਾਇਆ ਹੈ ਔਰ ਵੱਡਾ ਧੰਨਵਾਦ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਪਿਆਰੀ ਸ਼ਖਸੀਅਤ ਐਸਐਸ ਮਾਨ ਬਟਾਲੇ ਤੋਂ ਪਹੁੰਚੇ ਨੇ ਔਰ ਬਹੁਤ ਵੱਡਾ ਸਤਿਕਾਰ ਕਰਦੇ, ਧੰਨਵਾਦ ਕਰਦੇ ਆ ਸਾਡੇ ਐਸਐਸ ਮਾਨ ਸਾਹਿਬ ਬਟਾਲੇ ਤੋਂ।
ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ।
ਧੰਨਵਾਦ ਕੀਤਾ ਜਾ ਰਿਹਾ ਹੈ।
ਉੱਪਰ ਐਸਐਸ ਮਾਨ ਸਾਹਿਬ ਬਟਾਲੇ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਆ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਪਹੁੰਚੇ ਨੇ। ਐਡਵੋਕੇਟ ਸਾਹਿਬ ਕੋਲ ਸਮਾਂ ਕਿੱਥੇ ਹੁੰਦਾ ਹੈ, ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਅੱਜ ਕੱਲੇ ਕੱਲੇ ਦਾ ਮਾਣ ਵੀ ਕੀਤਾ ਜਾਣਾ ਹੈ। ਅੱਜ ਸਨਮਾਨ ਕਹਿੰਦੇ ਰਾਣੇ ਉਦੋਕੇ ਵਾਲੇ ਦਾ ਵੀ ਕੀਤਾ ਜਾਣਾ, ਵਿਸ਼ੇਸ਼ ਮਾਨ ਸਨਮਾਨ ਜਿਹੜਾ ਹੈ। ਗੁਰਵਿੰਦਰ ਸਰਪੰਚ ਸਾਹਿਬ ਦਾ ਵੀ ਵੱਡਾ ਮਾਣ ਕੀਤਾ ਗਿਆ ਹੈ, ਗੁਰਜੰਟ ਹੋਣਾਂ ਦਾ ਵੱਡਾ ਮਾਣ ਕੀਤਾ ਗਿਆ ਹੈ ਤੇ ਦਾਸ ਦਾ ਕਹਿੰਦੇ ਸਨਮਾਨ ਹਜੇ ਸਰਪ੍ਰਾਈਜ਼ ਹੈ ਸਾਡੇ ਗੁਰਵਿੰਦਰ ਸਰਪੰਚ ਭਰਾ ਹੋਣਾਂ ਵੱਲੋਂ ਤੇ ਗੁਰਜੰਟ ਸ਼ੰਕਰਪੁਰੀਆ ਤੇ ਕੁਸ਼ਲ ਪੰਡਤ ਹੋਣਾਂ ਵੱਲੋਂ ਵੱਡਾ ਮਾਣ ਜਿਹੜਾ ਕੀਤਾ ਜਾਣਾ ਹੈ, ਸਤੰਬਰ ਮਹੀਨੇ ਕਬੱਡੀ ਕੱਪ ਤੇ ਕੀਤਾ ਜਾਣਾ ਹੈ। ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ। ਹੈਪੀ ਬਟਾਲਾ ਯਾਰਾਂ ਦਾ ਯਾਰ ਹੈ, ਯਾਰਾਂ ਦਾ ਯਾਰ ਮੇਰੇ ਵੀਰੋ। ਉਧਰਲੇ ਪਾਸੇ ਅਗਲੇ ਮੈਚ ਦੀਆਂ ਟੀਮਾਂ ਆਪਾਂ ਬੁਲਾ ਦਈਏ ਬਿਨਾਂ ਕਿਸੇ ਦੇਰੀ ਦੇ, ਖਿਡਾਰੀ
ਔਰ ਦੋਨੋਂ ਟੀਮਾਂ ਅਗਲੇ ਮੈਚ ਦੀਆਂ ਬਿਨਾਂ ਕਿਸੇ ਦੇਰੀ ਤੋਂ ਖੇਡ ਮੈਦਾਨ ਵਿੱਚ ਆਉਣ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰ ਰਹੇ ਹੈ। ਇਧਰਲੇ ਪਾਸੇ ਬਹੁਤ ਹੀ ਸ਼ਾਨਦਾਰ ਮੁਕਾਬਲਾ ਕਹਿੰਦੇ ਆ ਖੇਡਿਆ ਜਾਂਦਾ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ। ਲੱਗਦਾ ਹੋਇਆ ਜੱਫਾ, ਹੁੰਦੀ ਹੋਈ ਕਮਾਲ ਤੇ ਨੰਬਰ ਦੇਖਾਂਗੇ ਜਾਫੀ ਨੇ ਮੇਰੇ ਮਿੱਤਰੋ ਆਪਣੀ ਟੀਮ ਦੇ ਹਿੱਸੇ ਜ਼ੋਰ ਦਿੱਤਾ ਹੈ। ਉਧਰਲੇ ਪਾਸੇ
ਰਾਣਾ ਰਾਣਾ ਉਦੋਕੇ ਵੀ ਆਵੇਗਾ, ਉਸ ਭਰਾ ਦਾ ਵੀ ਸਭ ਭਰਾ ਵੱਲੋਂ ਜਿਹੜਾ ਵਿਸ਼ੇਸ਼ ਮਾਣ ਕੀਤਾ ਜਾਣਾ। ਨਾਲ ਜੁਗਰਾਜ ਸਾਡਾ ਵੀਰ ਪਹੁੰਚਿਆ ਔਰ ਨਾਲ ਜਿੰਨੀਆਂ ਵੀ ਖੱਬੀਆਂ ਤੇ ਸੱਜੀਆਂ ਭਰਾ ਦੀਆਂ ਪਹੁੰਚੀਆਂ ਨੇ ਨਾਲ, ਉਹਨਾਂ ਵੀਰਾਂ ਦਾ ਧੰਨਵਾਦ ਕੀਤਾ ਜਾਂਦਾ। ਜੁਗਰਾਜ ਚੰਨਣ ਕੇ, ਨਾਲ ਭਗਵੰਤ ਲੰਬੜਦਾਰ, ਰਾਮਪਾਲ ਫੌਜੀ ਤੇ ਨਾਲ ਸਾਡਾ ਅੰਗਰੇਜ਼ ਭੋਏਵਾਲ, ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ ਜਿੰਨੇ ਵੀ ਭਰਾ ਪਹੁੰਚੇ ਨੇ। Ss Maan ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਾਂ ਜ਼ਰੂਰ ਮਾਣ ਸਨਮਾਨ ਜਿਹੜੇ ਕਰੀਏ ਆਪਾਂ। ਇਹ ਸਾਹਿਬ ਭਰਾ ਦੇ ਪਿਆਰ ਦੇ ਬੱਧੇ ਹੋਏ ਆਏ ਨੇ ਅੱਜ। ਜਿੰਨੇ ਵੀ ਵੱਡੇ ਕਾਫਲੇ ਪੁੱਜੇ ਨੇ ਨਾ, ਇਹ ਸਾਡੇ ਸਾਹਿਬ ਭਰਾ ਦੇ ਸੱਦੇ ਤੇ ਪੁੱਜੇ ਹੋਏ ਨੇ। ਔਰ ਬਿੱਕਾ ਭਰਾ ਸਾਡਾ, ਆਹ ਕਹਿੰਦੇ ਯਾਰਾਂ ਦਾ ਯਾਰ ਹੈ, ਜਿਹਦਾ ਪਿਆਰ ਹੈ ਮਾਨਵ ਸ਼ਾਹ ਬਟਾਲੇ ਦੇ ਨਾਲ। ਰਾਣੇ ਵੀਰੇ ਆਈਏ ਆਪਾਂ ਕਹਿੰਦਾ ਮਾਨਵ ਦੇ ਜਿਹੜੇ ਫੈਮਿਲੀ ਆ ਰਹੀ ਹੈ, ਕੋਈ ਫੈਮਿਲੀ ਦੇ ਮੈਂਬਰ ਵੀ ਆਉਣੇ, ਆਪਾਂ ਉਹਨਾਂ ਦਾ ਵੀ ਸਨਮਾਨ ਜਿਹੜਾ ਕਰਨਾ ਹੈ, ਕਿਉਂਕਿ ਆਪਣੇ ਤੋਂ ਪਹਿਲਾਂ ਕਹਿੰਦਾ ਮਾਨਵ ਸ਼ਾਹ ਦਾ ਜਿਹੜਾ ਸਨਮਾਨ ਕਰਾਉਣਾ, ਕਿਉਂਕਿ ਬੜਾ ਪਿਆਰ ਹੈ ਮਾਨਵ ਸ਼ਾਹ ਦੇ ਨਾਲ, ਭਰਾਵਾਂ ਤੋਂ ਵੱਧ ਕੇ ਪਿਆਰ ਹੈ ਮੇਰੇ ਵੀਰ।
ਐਨ ਕਹਿੰਦੇ ਸਾਰੇ ਭਰਾਵਾਂ ਦਾ ਸਤਿਕਾਰ ਹੈ, ਧੰਨਵਾਦ ਕਰਦੇ ਹੈ। ਇਧਰਲੇ ਪਾਸੇ ਦੇਖ ਰਿਹਾ ਮੈਂ ਸਾਡਾ ਭਰਾ ਰਵੀ ਟਪਿਆਲੇ ਵਾਲਾ, ਉਹ ਵੀ ਭਰਾ ਪਹੁੰਚ ਚੁੱਕਿਆ ਹੈ। ਬਹੁਤ ਪਿਆਰਾ ਵੀਰ ਹੈ ਸਾਡਾ ਰਵੀ ਟਪਿਆਲਾ, ਬਹੁਤ ਵੱਡਾ ਨਾਮ ਹੈ।
ਮੈਚ ਸ਼ੁਰੂਆਤ ਹੋਵੇਗੀ ਰਾਣਾ ਉਦੋਕੇ ਔਰ ਨਾਲ ਗੁਰਵਿੰਦਰ ਸਰਪੰਚ ਕਾਦੀਆਂ, ਗੁਰਜੰਟ ਸ਼ੰਕਰਪੁਰੀਆ। ਮੈਂ ਬੇਨਤੀ ਕਰਾਂਗਾ ਟੀਮਾਂ ਦੇ ਨਾਲ ਜ਼ਰੂਰ ਜਾਣ ਪਹਿਚਾਣ ਜਿਹੜੀ ਕੀਤੀ ਜਾਵੇ। ਔਰ ਜਿੰਨੇ ਵੀ ਸਾਡੇ ਵੀਰ ਨੇ, ਗੁਰਸੇਵਕ ਬਾਈ ਨੂੰ ਬੇਨਤੀ ਹੈ, ਸੱਚ ਡੇਰਾ ਬਾਬਾ ਨਾਨਕ ਦਮਨ
ਰਵੀ, ਹਾਂ ਰਵੀ ਇੱਕ ਮਿੰਟ ਦੇ ਦੀ। ਇਧਰਲੇ ਪਾਸੇ ਸਾਰੇ ਭਰਾ ਆਉਣਗੇ, ਇਧਰਲੇ ਨਾਲ ਬਾਜੇ ਵੀਰ ਬਣੀ, ਨਾਲ ਸਾਡੇ ਰਾਣੇ ਵੀਰ ਬਣੀ। ਸੋ ਸਾਰਿਆਂ ਦਾ ਬਹੁਤ ਵੱਡਾ ਸਤਿਕਾਰ ਹੈ, ਬਹੁਤ ਵੱਡਾ ਧੰਨਵਾਦ ਹੈ। ਸੋ ਦੋਨੇ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਨੇ।
ਈਦ USA ਤੇ ਸਾਡਾ ਪਿੱਕਾ ਨੱਤ ਮੇਰੇ ਵੀਰੋ, ਵੱਡਾ ਮਾਣ ਪਿਆਰ ਮਾਂ ਬੋਲੀ ਪੰਜਾਬੀ ਦਾ ਭਰਾਵਾਂ ਵੱਲੋਂ ਪੁੱਜਿਆ ਸਾਡਾ ਪਿੱਕਾ ਨੱਤ ਮੇਰੇ ਵੀਰੋ।
ਇਹ
ਮਾਨਵ ਸ਼ਾਹ
ਸਾਡਾ ਭਰਾ ਪਿੱਕਾ ਨੱਤ ਮਾਨਵ ਸ਼ਾਹ ਕੈਨੇਡਾ ਤੇ ਸਾਡਾ ਭਰਾ ਸੁਰਜੀਤ USA, Gurbinder Singh ji Pannu ਸਾਹਿਬ ਸਰਪੰਚ ਕਾਦੀਆਂ, ਉਹਨਾਂ ਵੱਲੋਂ ਵੱਡੇ ਪਿਆਰ ਆਏ ਨੇ ਪੰਜਾਬੀ ਮਾਂ ਬੋਲੀ ਦੇ। ਸਾਡੇ ਗੁਰਬਿੰਦਰ ਸਿੰਘ ਜੀ ਪੰਨੂ ਸਰਪੰਚ ਸਾਹਿਬ ਕਾਦੀਆਂ ਬਹੁਤ ਵੱਡੇ ਪਿਆਰ ਪੈਦਾ ਕਰਕੇ ਗਏ ਨੇ।
ਗ੍ਰੰਥੀ ਜੀ ਸਿੰਘ ਜੀ ਦਾ ਵੀ ਵੱਡਾ ਮਾਨ ਸਨਮਾਨ ਜਿਹੜਾ ਕੀਤਾ ਗਿਆ ਬਾਬਾ ਜੀ ਦਾ, ਸਤਿਕਾਰਯੋਗ ਹਸਤੀਆਂ ਨੇ। ਬਾਬਾ ਜੀ, ਆਪਾਂ ਹੁਣ ਪੱਖੇ ਥੱਲੇ ਬੈਠ ਕੇ ਮੈਚ ਜ਼ਰੂਰ ਦੇਖ ਕੇ ਜਾਣਾ, ਸਾਰਾ ਮੈਚ ਦੇਖ ਕੇ ਜਾਣਾ ਹੈ। ਅਜੇ ਥੋੜੀ ਜਿਹੀ ਬੇਨਤੀ ਹੈ ਕਿ ਜਾਣ ਦੀ ਆਪਾਂ ਖੇਚਲ ਨਾ ਕਰੀਏ। ਡਾਕਟਰ ਜਗਜੀਤ ਮੈਡੀਕਲ ਸਟੋਰ ਵਾਲੇ ਸਾਡੇ ਵੀਰ, ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ ਡਾਕਟਰ ਜਗਜੀਤ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ, ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ। ਇਧਰਲੇ ਪਾਸੇ ਸਾਡੇ ਸਰਦਾਰ ਤਜਿੰਦਰਪਾਲ ਸਿੰਘ ਜੀ ਪਰਮਾਰ ਅੰਬੋ ਨੰਗਲ ਵਾਲੇ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ, ਧੰਨਵਾਦ ਕਰਦੇ ਆ। ਇਧਰਲੇ ਪਾਸੇ ਸਾਡਾ ਭਰਾ ਬਿੱਕਾ ਨੱਤ, ਨਾਲ ਸਾਡਾ ਭਰਾ ਮਾਨੋ ਸ਼ਾਹ ਕੈਨੇਡਾ ਤੋਂ, ਸੁਰਜੀਤ USA ਤੋਂ, ਔਰ ਧੰਨਵਾਦ ਕਰਦੇ ਨਾਲ ਸਾਰੇ ਭਰਾਵਾਂ।
ਤਿੰਨ ਜੱਫੇ ਲਾ ਕੇ ਦਿਖਾਵੇ ਤੇ ਸਾਡਾ ਮਾਨਵ ਸ਼ਾਹ ਕੈਨੇਡਾ, ਬਿੱਕਾ ਨੱਤ ਸਾਡਾ ਵੀਰ, ਨਾਲ ਕਹਿੰਦੇ ਸੁਰਜੀਤ USA, ਕਹਿੰਦੇ ਆ 500 ਦਿੱਤਾ ਜਾਣਾ ਹੈ। ਕਹਿੰਦਾ 1100 ਕਰ ਦਿਓ ਕਾਕੇ ਦੇ ਤਿੰਨ ਜੱਫੇ, 1100 ਦੇ ਪਹਿਲੀ ਸਫਲ ਆ ਗਿਆ। ਲੈ ਵੀ ਉਹ ਦਿੱਤਾ ਜਾਣਾ ਹੈ, ਦੋ 5-500 ਦੇ ਦਿੱਤੇ ਜਾਣੇ ਆ, ਇੱਕ 100 ਦਾ ਨਵਾਂ ਨੋਟ ਦਿੱਤਾ ਜਾਣਾ ਹੈ। ਆਹ ਗੁਰਵਿੰਦਰ ਭਰਾ ਹੁਣੀ ਵੀ 50 ਡਾਲਰ ਦੇ ਕੇ ਗਏ ਨੇ। ਕਿਤੇ ਉੱਥੇ ਡਾਲਰਾਂ ਦੀ ਗੱਲ ਚੱਲਦੀ ਹੈ, ਆਸਟ੍ਰੇਲੀਆ ਦੇ ਡਾਲਰ ਅੱਜ ਕਹਿੰਦੇ Rangar Nangal ਦੇ ਵਿੱਚ ਹੀ ਚੱਲ ਰਹੇ ਨੇ। ਅੱਜ ਗੱਲਾਂ ਹੋ ਰਹੀਆਂ ਨੇ ਮੇਰੇ ਵੀਰੋ। ਆਹ ਕਬੱਡੀ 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 ਹੁੰਦੀ ਹੋਈ ਨਾਲ ਉਧਰ ਨੰਗਲੀਆਂ ਦੀ ਵਿਸਲ ਫੈਸਲੇ ਕਰ ਗਈ ਹੈ ਤੇ ਨੰਬਰ ਜਿਹੜਾ ਜਾਫੀਆਂ ਦੇ ਖਾਤੇ ਜੁੜ ਗਿਆ ਹੈ। ਦਿਲਪ੍ਰੀਤ ਆ ਗਿਆ ਕਬੱਡੀ ਪਾਉਣ ਵਾਸਤੇ।
ਸਾਹਮਣੇ ਦਿਲਪ੍ਰੀਤ ਕਹਿੰਦੇ ਕਬੱਡੀ ਪਾਉਣ ਵਾਸਤੇ ਆ ਗਿਆ ਹੈ। ਇਧਰਲੇ ਪਾਸੇ ਦਿਲਪ੍ਰੀਤ ਨੇ ਆਓ ਕਹਿੰਦੇ ਵੱਧ ਕੇ ਕਬੱਡੀ ਪਾ ਦਿੱਤੀ ਹੈ। 18 ਜਾਫੀਆਂ ਤੇ ਗੱਭਰੂ ਦਾ ਬੋਲਿਆ ਹੋਇਆ ਧਾਵਾ ਹੈ।
ਉਧਰਲੇ ਪਾਸੇ ਮਾਨਵ ਸ਼ਾਹ ਵੀ ਐਨ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ ਸਾਡਾ ਭਰਾ। ਉਧਰ ਜੇਕਰ ਇਧਰਲੇ ਪਾਸੇ ਕਾਕਾ ਜੱਫੇ ਲਾਵੇ, ਇਧਰਲੇ ਪਾਸੇ ਵੀ ਇੱਕ ਕਾਕਾ ਖੇਡ ਰਿਹਾ ਨੌਜਵਾਨ ਲਵ ਦਾ ਚੇਲਾ, ਜੇ ਕਿਤੇ ਜੱਫੇ ਲਾਵੇ ਤੇ ਤਿੰਨਾਂ ਜੱਫਿਆਂ ਦਾ 500 ਦਿੱਤਾ ਜਾਣਾ ਹੈ। ਲੈ ਵੀ ਕਾਕਿਆ, ਇਧਰਲੇ ਪਾਸੇ ਤੇਰੀ ਇੱਕ ਸਫਲ ਹੋ ਗਈ ਹੈ, ਦੋ ਬਾਕੀ ਹੈ ਮਾਨਵ ਸ਼ਾਹ ਤੇ ਬਿੱਕੇ ਹੋਣਾਂ ਵੱਲੋਂ।